ਔਰ ਪਰਚੇ ਬੰਦਿਆਂ ਤੇ ਹੀ ਹੁੰਦੇ ਆ, ਮਰਦਾਂ ਤੇ ਹੀ ਹੁੰਦੇ ਆ ਔਰ ਸ਼ੇਰਾਂ ਤੇ ਹੀ ਪਿੰਜਰੇ 'ਚ ਕੈਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ। ਇਹ ਟੈਂਪਰੇਰੀ ਡੀਜੀਪੀ ਬਾਰਡਰ ਸਟੇਟ ਨੂੰ ਨਹੀਂ ਚਾਹੀਦੇ ਕਿਉਂਕਿ ਇਹ ਕੰਪਰੋਮਾਈਜ਼ਡ ਨੇ। ਇਹਨਾਂ ਨੇ ਆਪਦੀ ਕੁਰਸੀ ਨਾਲ ਕੰਪਰੋਮਾਈਜ਼ ਕੀਤਾ ਕਿ ਸਾਡੀ ਕੁਰਸੀ ਬਣੀ ਰਵੇ, ਜਿਹੜਾ ਮਰਜ਼ੀ ਪੁੱਠਾ ਸਿੱਧਾ ਕੰਮ ਕਰੀ। ਸਾਰੇ ਉਹਨਾਂ ਚੋਂ ਅੱਧ ਉਹ ਨੇ ਜਿਹੜੀ ਸ਼ਾਮ ਨੂੰ ਪੌਣੀ ਬੋਤਲ ਸ਼ਰਾਬ ਪੀ ਕੇ ਸੌਂਦੇ, ਮੈਨੂੰ ਪਤਾ ਉਹਨਾਂ ਦਾ ਸਭ ਦਾ। ਹੁਣ ਮੈਂ ਕੱਲੇ ਕੱਲੇ ਦਾ ਕੀ ਨਾਂ ਲੈਣਾ? ਮੁਰਗਾ ਉਹ ਛਕਦੇ ਆ ਸ਼ਾਮ ਨੂੰ। ਜਿਹੜੀਆਂ ਸੌ ਸੌਵਾਂ ਤੁਸੀਂ ਬਰਗਾੜੀ ਦੀਆਂ ਖਾਧੀਆਂ ਭੁੱਲ ਗਏ ਤੁਸੀਂ? ਕੀ ਕਹਿੰਦੇ ਮਹੀਨੇ 'ਚ ਅਸਤੀਫਾ ਦੇ ਦਾਂ, ਕਿੱਧਰ ਗਿਆ ਤੁਹਾਡਾ ਅਸਤੀਫਾ? ਉਹ ਜੀ ਮੇਰੇ ਕੋਈ ਝੜੀ ਲੱਥੀ ਨਹੀਂ, ਮੈਂ ਤੁਹਾਨੂੰ ਅੱਗੇ ਦੱਸਦਾ। ਇੱਕ ਦੀ ਜਗ੍ਹਾ ਸੌ ਕਰ ਦੋ, ਪਰਚਿਆਂ ਦਾ ਕੀ ਆ, ਉਹਦੀ ਮਿਹਰ ਚਾਹੀਦੀ ਆ। ਔਰ ਪਰਚੇ ਬੰਦਿਆਂ ਤੇ ਹੀ ਹੁੰਦੇ ਆ, ਮਰਦਾਂ ਤੇ ਹੀ ਹੁੰਦੇ ਆ ਔਰ ਸ਼ੇਰਾਂ ਤੇ ਹੀ ਪਿੰਜਰੇ 'ਚ ਕੈਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਮਗਰ ਹਰ ਇੱਕ ਉਸ ਚੋਂ ਨਿਕਲ ਹੀ ਆਉਂਦਾ। ਜਿਹੜਾ ਜੇਲ੍ਹ ਗਿਆ ਉਹਨੇ ਬਾਹਰ ਨੂੰ ਹੀ ਆਉਣਾ, ਉਹਨੇ ਕਿਹੜਾ ਅੰਦਰ ਮਰ ਖੱਪ ਜਾਣਾ। ਇਸ ਲਈ ਇਹ ਠੀਕ ਹੈ, ਤਾਨਾਸ਼ਾਹ ਸਰਕਾਰਾਂ ਨੇ ਜੀ, ਜਦ ਪ੍ਰੈਸ ਨੂੰ ਦਬਾਇਆ ਜਾ ਰਿਹਾ, ਪ੍ਰੈਸ ਦੀ ਆਜ਼ਾਦੀ ਨੂੰ ਦਬਾਇਆ ਜਾ ਰਿਹਾ, ਕੋਈ ਵਿਰੋਧੀ ਧਿਰ ਦਾ ਲੀਡਰ ਛੇਤੀ ਕਿਤੇ ਬੋਲ ਕੇ ਰਾਜੀ ਨਹੀਂ, ਕਿਉਂਕਿ ਉੱਤੇ ਇਹੋ ਜਿਹਾ ਪਰਚਾ ਪਾਉਂਦੇ ਆ ਕਿ ਉਹ ਸਾਲ-ਸਾਲ ਭਰ ਉਹਨਾਂ ਨੂੰ ਜ਼ਮਾਨਤਾਂ ਨਾ ਮਿਲਣ ਔਰ ਸਾਰੇ ਪ੍ਰੋਸੈਸ ਨੂੰ ਡੀਰੇਲ ਕਰਦੇ ਆ। ਜਿਵੇਂ ਮੇਰੇ ਨਾਲ ਤਾਂ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ, ਇਹ ਮੈਂ ਨਹੀਂ ਕਹਿੰਦਾ, ਤੇ ਆਨਰੇਬਲ ਜੱਜ ਸਾਹਿਬ ਜਿਹੜੇ ਉੱਥੇ ਇਨਸਪੈਕਸ਼ਨ 'ਚ ਆਏ ਸੀ ਉਹਨਾਂ ਨੇ ਰਿਪੋਰਟ ਦੇ ਦਿੱਤੀ ਹੁਣ ਟ੍ਰਾਇਲ ਕੋਰਟ 'ਚ ਸੀਜੀਐਮ ਸਾਹਿਬ ਨੇ। ਸੋ ਬੰਦੇ ਨੂੰ ਤੋੜ ਦੇਣ, ਬੰਦੇ ਨੂੰ ਠੋਕ ਦੇਣ ਕਿ ਉਹ ਬੋਲਣ ਜੋਗਾ ਹੀ ਨਾ ਰਵੇ, ਗਾਂਹ ਦਸ ਵਾਰੀ ਸੋਚੇ। ਮਗਰ ਜਿਹਨੇ ਗੁਰੂ ਦੇ ਚਰਨ ਪਰਸਨੇ ਆ, ਜਿਹਨੂੰ ਬਲ ਗੁਰੂ ਨੇ ਬਖਸ਼ਣਾ, ਇਹ ਝੂਠੀਆਂ ਸਰਕਾਰਾਂ ਨੇ ਕੀ ਕਰ ਲੈਣਾ।
ਮਜੀਠੀਆ ਸਾਹਿਬ, ਜੋ ਰੁੱਸ ਕੇ ਗਏ ਹੋਏ ਨੇ ਜਾਂ ਛੱਡ ਗਏ ਨੇ, ਉਹਨਾਂ ਨੂੰ ਇਕੱਠੇ ਹੋਣ ਲਈ
ਜ਼ਰੂਰ ਕਰਾਂਗੇ ਜੀ, ਜ਼ਰੂਰ ਕਰਾਂਗੇ, ਤੁਹਾਨੂੰ ਵੀ ਮਨਾਵਾਂਗੇ, ਉਹਨਾਂ ਨੂੰ ਵੀ ਮਨਾਵਾਂਗੇ।
ਮਜੀਠੀਆ ਸਾਹਿਬ, ਐਕਟਿਵ ਪੋਲਿਟਿਕਸ ਪੋਲਿਟਿਕਸ ਦਾ ਰਾਜਨੀਤੀ ਕਦ ਤੋਂ ਸ਼ੁਰੂ ਕਰ ਰਹੇ ਹੋ?
ਮੈਂ ਤਾਂ ਇਨਐਕਟਿਵ ਹੋਇਆ ਹੀ ਨਹੀਂ ਜੀ, ਅੰਦਰ ਅੰਦਰ ਵੀ ਐਕਟਿਵ ਸੀ ਤੇ ਬਾਹਰ ਵੀ ਐਕਟਿਵ ਆ। ਹੁਣ ਤਾਂ ਰਿਐਕਟਿਵ ਪੋਲਿਟਿਕਸ ਨਾ ਕਰਨੀ ਪਵੇ, ਪੰਜਾਬ ਦੇ ਭਲੇ ਦੀ ਪੋਲਿਟਿਕਸ ਕਰਨੀ ਪਵੇ।
ਮਜੀਠੀਆ ਸਾਹਿਬ, ਪਾਵਨ ਸਰੂਪਾ ਮਾਮਲੇ 'ਚ ਜੋ ਸਿੱਟ ਬਣੀ ਹੈ, ਉਹਦੇ 'ਚ ਕਈ ਹੈ ਤੇ ਅੱਜ ਜਥੇਦਾਰ ਸਾਹਿਬ ਨੇ ਵੀ ਮੰਗ ਕੀਤੀ ਹੈ ਕਿ ਜਿਹੜੇ ਸਿੱਖ ਜਿਹੜੇ ਗੁਰਸਿੱਖ ਹੋਣੇ ਚਾਹੀਦੇ।
ਬਹੁਤ ਸਾਰੇ ਪਤਿਤ ਹੈ ਜੀ ਉਹ 'ਚ
ਜਿੱਦਣ ਦਾਸ ਪੇਸ਼ ਹੋਇਆ ਨਾ ਜੀ, ਪੇਸ਼ ਨਹੀਂ, ਪੇਸ਼ ਲਫ਼ਜ਼ ਨਹੀਂ ਠੀਕ ਹੈ, ਜਿੱਦਣ ਅਸੀਂ ਡੀਜੀਪੀ ਸਾਹਿਬ ਨੂੰ ਗਏ ਆ ਮਿਲਣ ਵਾਸਤੇ, ਜਿੱਦਣ ਉਹਨਾਂ ਦਾ ਘਿਰਾਓ ਕੀਤਾ, ਮੇਰਾ ਇਸ ਐਡ ਹੌਕ ਟੈਂਪਰੇਰੀ ਡੀਜੀਪੀ ਨੂੰ ਇੱਕੋ ਸਵਾਲ ਹੈ। ਵੈਸੇ ਤਾਂ ਸੁਪਰੀਮ ਕੋਰਟ ਨੇ ਬੜਾ ਸਾਫ਼ ਕਰਤਾ ਕਿ ਇਹ ਟੈਂਪਰੇਰੀ ਡੀਜੀਪੀ ਬਾਰਡਰ ਸਟੇਟ ਨੂੰ ਨਹੀਂ ਚਾਹੀਦੇ ਕਿਉਂਕਿ ਇਹ ਕੰਪਰੋਮਾਈਜ਼ਡ ਨੇ। ਇਹਨਾਂ ਨੇ ਆਪਦੀ ਕੁਰਸੀ ਨਾਲ ਕੰਪਰੋਮਾਈਜ਼ ਕੀਤਾ ਕਿ ਸਾਡੀ ਕੁਰਸੀ ਬਣੀ ਰਵੇ, ਜਿਹੜਾ ਮਰਜ਼ੀ ਪੁੱਠਾ ਸਿੱਧਾ ਕੰਮ ਕਰੀ ਚਲੋ। ਪਰਮਨੈਂਟ ਡੀਜੀਪੀ ਚਾਹੀਦਾ ਜਿਹਨੂੰ ਦੋ ਸਾਲ ਕੋਈ ਹਟਾ ਨਹੀਂ ਸਕਦਾ, ਫਿਰ ਉਹ ਲਾਅ ਐਂਡ ਆਰਡਰ ਵੱਲ ਧਿਆਨ ਦਿਓ, ਸਹੀ ਕੰਮ ਵੱਲ ਧਿਆਨ ਦਿਓ। ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦੇ ਹੇਠਾਂ ਨਹੀਂ ਲੱਗੂਗਾ ਔਰ ਉਹਦੀ ਲੋੜ ਹੈ। ਸੁਣ ਲਓ ਯਾਰ।
ਜੀ ਜੀ।
ਇੱਕੋ ਗੱਲ ਮੈਂ ਉੱਥੇ ਕੀਤੀ, ਮੈਂ ਤੁਹਾਡੇ ਕੋਲ ਲੈ ਦੇ ਕੇ ਆ ਦੋ ਤਿੰਨ ਐਸਪੀ ਰਹਿ ਗਏ ਆ। ਇੱਕ ਉਹ ਐਸਪੀ ਜਿਹੜਾ ਨਾਭਾ ਜੇਲ੍ਹ 'ਚ ਹੀ ਰਹਿ ਕੇ ਆਇਆ ਸੱਠ ਲੱਖ ਦੇ ਆਰੋਪ 'ਚ, ਠੀਕ ਹੈ ਜੀ, ਉਹ ਐਸਪੀ ਮੇਰੀ ਸਿੱਟ 'ਚ ਵੀ ਸੀ, ਉਹ ਐਸਪੀ ਐਸਪੀ ਪਾਵਨ ਸਰੂਪਾਂ ਦੀ ਸਿੱਟ 'ਚ ਵੀ ਹੈ। ਦੂਜਾ ਐਸਪੀ ਉਹ ਜਿਹੜਾ ਇੱਕ ਆਈਐਸਆਈ ਏਜੰਟ ਜਿਹਨੂੰ ਸਰਕਾਰ ਕਹਿੰਦੀ ਆ, ਮੈਂ ਤਾਂ ਨਹੀਂ ਕਹਿੰਦਾ ਨਾਰਾਇਣ ਚੌੜਾ, ਜਿਹਦੇ ਸ੍ਰੀ ਹਰਿਮੰਦਰ ਸਾਹਿਬ 'ਚ ਇਸ ਪਵਿੱਤਰ ਥਾਂ ਤੇ ਗੋਲੀ ਚਲਾਉਣ ਦੀ ਐਡੀ ਵੱਡਾ ਘੋਰ ਅਪ ਗੁਨਾਹ ਕੀਤਾ, ਉਹਦੇ ਯਾਰ ਪੱਕਾ ਐਸਪੀ ਹਰਪਾਲ। ਦੂਜਾ ਉਹ ਉਹਦੇ 'ਚ ਜਿਹੜਾ ਆਈਐਸਆਈ ਏਜੰਟ ਦਾ ਦੋਸਤ ਹੋਵੇ, ਉਹਨੂੰ ਤੁਸੀਂ ਇਸ ਸਿੱਟ 'ਚ ਪਾ ਰਹੇ ਹੋ। ਫਿਰ ਤੀਜੀ ਗੱਲ, ਆਮ ਆਦਮੀ ਪਾਰਟੀ ਦੇ ਚੇਅਰਮੈਨ ਦਾ ਭਰਾ, ਮਤਲਬ ਔਰ ਸਾਰੀਆਂ ਸੀਟਾਂ 'ਚ ਇਹੀ ਲੈ ਦੇ ਕੇ ਪੈ ਰਹੇ ਆ, ਮਤਲਬ ਕਿ ਫਿਰ ਬਾਕੀ ਐਸਪੀਆਂ ਦੀ ਛੁੱਟੀ ਕਰ ਦਿਓ, ਬਾਕੀ ਆਈਜੀ ਡੀਆਈਜੀਆਂ ਦੀ ਛੁੱਟੀ ਕਰ ਦਿਓ, ਰੱਖਣੇ ਕਿਉਂ? ਅੱਧੇ ਔਰ ਇਹ ਸਾਰੇ ਉਹਨਾਂ ਚੋਂ ਅੱਧ ਉਹ ਨੇ ਜਿਹੜੀ ਸ਼ਾਮ ਨੂੰ ਪੌਣੀ ਬੋਤਲ ਸ਼ਰਾਬ ਪੀ ਕੇ ਸੌਂਦੇ, ਮੈਨੂੰ ਪਤਾ ਉਹਨਾਂ ਦਾ ਸਭ ਦਾ। ਹੁਣ ਮੈਂ ਇਕੱਲੇ ਇਕੱਲੇ ਦਾ ਕੀ ਨਾਂ ਲੈਣਾ ਜੀ? ਮੁਰਗਾ ਉਹ ਛਕਦੇ ਆ ਸ਼ਾਮ ਨੂੰ। ਜਿਹੜੇ ਲੋਕ ਆਪ ਦਾ ਉਹਨਾਂ ਦਾ ਜੀਵਨ ਹੀ ਧੁੰਦਲਾ, ਕੀ ਉਹ ਸਰੂਪਾਂ ਦੇ ਮਸਲੇ 'ਚ ਇਨਕੁਆਇਰੀ ਕਰਨ? ਔਰ ਜਿਹੜਾ ਜਾ ਕੇ ਮੁੱਖ ਮੰਤਰੀ ਇਹ ਕਵੇ ਜੀ ਮੈਂ ਤਿੰਨ ਸੌ ਅਠਾਈ ਸਰੂਪਾਂ ਚੋਂ ਅਸੀਂ ਰਸੋਖਾਨਾ ਸਾਹਿਬ ਤੋਂ ਰਸੋਈ ਚੋਂ ਇੰਨੇ ਸਰੂਪ ਬਰਾਮਦ ਕਰ ਲਏ, ਦੱਸੋ ਹੁਣ ਸਰੂਪਾਂ ਦੀ ਬਰਾਮਦਗੀ ਇੱਕ ਖਤ ਮੁੱਖ ਮੰਤਰੀ ਇਹ ਕਰੂ ਜੀ ਕਿ ਗੁਰੂ ਸਾਹਿਬ ਜਿਹੜਾ ਸਭ ਨੂੰ ਦੇਵਨਹਾਰ ਹੈ, ਅਸੀਂ ਸਭ ਉਹਦੇ ਕਰਕੇ ਤੁਰੇ ਫਿਰਦੇ ਆ, ਉਹ ਇਹ ਝੂਠੀਆਂ ਸਰਕਾਰਾਂ ਕਰਨਗੀਆਂ? ਮਤਲਬ ਸ਼ਬਦ ਤਾਂ ਵੇਖ ਲਓ ਕੀ ਬੋਲ ਰਹੇ ਹੋ, ਫਿਰ ਉਸ ਤੋਂ ਬਾਅਦ ਮਾਫੀਆਂ ਮੰਗਦੇ ਫਿਰਦੇ। ਸੋ ਇਹ ਜਿਹੜੀ ਪੋਲਿਟਿਸਾਈਜ਼ਡ ਮਾਮਲਾ, ਇੱਥੇ ਆਏ ਸੀ ਆਪਣਾ ਸਪੀਕਰ ਸਾਹਿਬ, ਜਿਹੜੀਆਂ ਸੌ ਸੌਵਾਂ ਤੁਸੀਂ ਬਰਗਾੜੀ ਦੀਆਂ ਖਾਧੀਆਂ ਭੁੱਲ ਗਏ ਤੁਸੀਂ?
ਇਹ ਨਾ ਮੈਨੂੰ ਲੱਗਦਾ ਹੈ ਮੰਮੀ,
ਕੀ ਕਹਿੰਦੇ ਮਹੀਨੇ 'ਚ ਅਸਤੀਫਾ ਦੇ ਦਾਂ, ਕਿੱਧਰ ਗਿਆ ਤੁਹਾਡਾ ਅਸਤੀਫਾ? ਉੱਥੇ ਦਾ ਕੁਝ ਕੀਤਾ ਨਹੀਂ, ਹਾਂ ਪੋਲਿਟਿਕਸ ਕਰੀ ਜਾਣੀ।
ਇਹ ਹੁਣ ਵੇਖੋ ਕਿੱਥੇ ਪਹੁੰਚੇ ਨੇ।
ਸੋ ਇਹ ਡੀਜੀਪੀ ਸਾਹਿਬ ਨੂੰ ਮੈਂ ਉਸ ਦਿਨ ਵੀ ਕਹਿ ਕੇ ਆਇਆ ਸੀਗਾ ਦੈਟ ਲੋਕਾਂ ਦੀਆਂ ਭਾਵਨਾ ਤੇ ਆਸਥਾ ਨਾਲ ਨਾ ਖੇਡੋ, ਲੈਣੇ ਦੇ ਦੇਣੇ ਪੈ ਜਾਣਗੇ।
ਕੀ ਜੇ ਯਾਤਰਾ ਕਰਦੇ ਪਏ, ਕੀ ਪਤਾ ਕਿਤੇ ਕੋਈ ਪ੍ਰੈਸ਼ਰ ਹੀ ਨਾ ਹੋਵੇ ਉੱਤੋਂ, ਹੋ ਸਕਦਾ ਇਹਨਾਂ ਦਾ ਵੀ। ਆਹੋ।
ਸੀਨੀਅਰ ਮੋਸਟ ਗੁਰਸਿੱਖ ਅਧਿਕਾਰੀ ਹੋਵੇ ਕਿ ਜਦੋਂ ਜਾਣ ਕਿਸੇ ਗੁਰੂ ਘਰ ਉਹਨਾਂ ਨੂੰ ਅਦਬ ਸਤਿਕਾਰ ਹੋਵੇ ਗੁਰੂ ਸਾਹਿਬ ਦਾ।
ਲੋਕੀ ਪਤਾ ਕੀ ਗੱਲਾਂ ਕਰਦੇ ਪਏ, ਲੋਕੀ ਗਾਲਾਂ ਵੀ ਕੱਢਦੇ ਪਏ ਨੇ।
ਇਹ ਨਹੀਂ ਉੱਥੇ ਜਾ ਕੇ ਜਿਵੇਂ ਇਹ ਕਰਦੇ ਸੀਗੇ, ਮੇਰੇ ਤੋਂ ਸ਼ਬਦ ਕਹਿੰਦਿਆਂ ਸ਼ਰਮ ਆਉਂਦੀ ਹੈ, ਮਗਰ ਜੇ ਮੋਟੀ ਜੀ ਗੱਲ ਕਰ ਲਓ ਤੇ ਫਰੋਲਾ ਫਰਾਈ ਫਰਾਲੀ ਜਿਵੇਂ ਕਰਦੇ ਸੀ, ਏਡੇ ਮਤਲਬ ਇਹ ਪਾਪੀ ਨੇ।
ਲੋਕੀ ਕਹਿੰਦੇ ਪਏ ਨੇ ਹੋ ਸਕਦਾ ਤੁਸੀਂ ਚੀਫ ਮਿਨਿਸਟਰ ਦੀ ਕੁਰਸੀ ਲੈਣੀ ਹੈ ਪੰਜਾਬ ਰਾਜਨੀਤੀ 'ਚ ਜਾਣਾ ਨਹੀਂ ਨਾ ਚਾਹੀਦਾ। ਕਦੀ ਗਏ ਥੋੜੀ ਸਾਡੇ ਡੇਰੇ 'ਚ, ਕਦੀ ਕੋਈ ਹੋਇਆ ਹੀ ਨਹੀਂ ਕਦੀ ਯਾਰ। ਇਹ ਕੋਈ ਮਜਬੂਰੀ ਹੈ ਜਾਂ ਪਤਾ ਨਹੀਂ ਕੀ ਚੱਕਰ ਹੈ ਜਿਹੜਾ ਇਹ ਕੰਮ ਕਰਵਾਇਆ ਜਾ ਰਿਹਾ, ਪਰ ਇਹਦੇ ਨਾਲ ਗੱਦੀ ਦਾ ਨਾਮ।
ਸੋ ਇਹ ਪਾਪੀ ਸਿੱਟ ਹਟਾਉਣੀ ਚਾਹੀਦੀ ਔਰ ਗੁਰੂ ਦੇ ਭੈ ਵਾਲੀ ਜੇ ਬਣਾਉਣੀ ਆ ਬਣਾ ਲਓ, ਸਿਆਸਤ ਕਰਨੀ ਆ ਸਿਆਸਤ ਕਰ ਲਓ, ਇਹ ਤਾਂ ਸਰਕਾਰ ਦੀ ਮਰਜ਼ੀ।